ਮਮਤਾ ਜੀ ਆਪਣੇ ਪੁੱਤ ਦੇ ਵੱਡੇ ਜਿਹੇ ਫਲੈਟ ਦੇ ਇੱਕ ਕੋਨੇ ਵਿੱਚ ਬੈਠੀ ਸਵੇਰ ਤੋਂ ਖੰਘ ਰਹੀ ਸੀ, ਪਰ ਕਿਸੇ ਕੋਲ ਇੰਨੀ ਫੁਰਸਤ ਨਹੀਂ ਕਿ ਉਹਨਾਂ ਨੂੰ ਦਵਾਈ ਦੇ ਸਕੇ। ਮਮਤਾ ਜੀ ਆਪਣੇ ਪੁੱਤ ਦੇ ਘਰ ਵਿੱਚ ਮਹਿਮਾਨਾਂ ਨਾਲੋਂ ਵੀ ਗਏ ਗੁਜ਼ਰੇ ਹਾਲਾਤਾਂ ਵਿੱਚ ਰਹਿ ਰਹੀ ਸੀ। ਉਹ ਅਧਿਕਾਰ ਦੇ ਨਾਲ ਉੱਠ ਕੇ ਕਿਤੋਂ ਦਵਾਈ ਵੀ ਨਹੀਂ ਸੀ ਚੱਕ ਕੇ ਲੈ ਸਕਦੀ। ਉਸੇ ਵਕਤ ਉਸਦੀ ਨੂੰਹ ਅਰਸ਼ ਚੀਕਦੇ ਹੋਏ ਬੋਲੀ, ਸੁਣੋ, ਇਹਨਾਂ ਨੂੰ ਇੱਥੇ ਲੈ ਕੇ ਕਿਉਂ ਆਏ? ਪਿੰਡ ਵਿੱਚ ਰਹਿਣ ਦਿੰਦੇ, ਦਿਨ ਰਾਤ ਖੰਘਦੀ ਰਹਿੰਦੀ ਐ, ਘਰ ਦਾ ਪੂਰਾ ਮਾਹੌਲ ਖਰਾਬ ਕਰ ਰੱਖਿਆ। ਨੂੰਹ ਦੀਆਂ ਗੱਲਾਂ ਸੁਣ ਕੇ ਮਮਤਾ ਜੀ ਕਿਸੇ ਤਰ੍ਹਾਂ ਆਪਣਾ ਮੂੰਹ ਬੰਦ ਕਰਕੇ ਆਪਣੀ ਖੰਘ ਰੋਕਣ ਦੀ ਕੋਸ਼ਿਸ਼ ਕਰਨ ਲੱਗੀ। ਉਸੇ ਵਕਤ ਗੁਰਜੰਟ ਉੱਥੇ ਆਇਆ ਤੇ ਬੋਲਿਆ, ਦੇਖੋ ਮੰਮੀ, ਉਂਝ ਵੀ ਸਾਰਾ ਦਿਨ ਘਰ ਦੇ ਇੱਕ ਕੋਨੇ ਵਿੱਚ ਪਏ ਰਹਿੰਦੇ ਹੋ ਤੁਸੀਂ। ਤੁਹਾਡੀ ਉਮਰ ਵੀ ਲਗਭਗ ਹੁਣ ਹੋ ਹੀ ਚੱਲੀ ਐ, ਇਕੱਲੇ ਤਾਂ ਤੁਸੀਂ ਰਹਿ ਨਹੀਂ ਸਕਦੇ। ਇਸ ਲਈ ਮੈਂ ਸੋਚਿਆ ਕਿ ਤੁਹਾਨੂੰ ਬਿਰਧ ਆਸ਼ਰਮ ਛੱਡ ਆਵਾਂ। ਉੱਥੇ ਤੁਹਾਡੀ ਹੀ ਉਮਰ ਦੇ ਬਹੁਤ ਸਾਰੇ ਬਜ਼ੁਰਗ ਤੁਹਾਨੂੰ ਮਿਲ ਜਾਣਗੇ। ਉਹਨਾਂ ਦੇ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰਿਓ, ਵਧੀਆ ਖਾਣਾ ਮਿਲੂਗਾ, ਰਹਿਣ ਦੀ ਚੰਗੀ ਵਿਵਸਥਾ ਹੋਊ। ਅਸੀਂ ਵੀ ਮਹੀਨੇ ਵਿੱਚ ਇੱਕ ਦੋ ਵਾਰ ਤੁਹਾਨੂੰ ਮਿਲਣ ਲਈ ਆ ਜਾਇਆ ਕਰਾਂਗੇ। ਉੱਥੇ ਤੁਹਾਡਾ ਦਿਲ ਵੀ ਲੱਗਿਆ ਰਹਿਣਾ ਹੈ। ਇੱਥੇ ਇਸ ਛੋਟੇ ਜਿਹੇ ਫਲੈਟ ਵਿੱਚ ਤੁਹਾਨੂੰ ਵੀ ਦਿੱਕਤ ਹੁੰਦੀ ਹੈ ਤੇ ਤੁਹਾਡੇ ਨਾਲ ਨਾਲ ਸਾਨੂੰ ਵੀ। ਇਹ ਗੱਲ ਸੁਣ ਕੇ ਮਮਤਾ ਜੀ ਹੈਰਾਨ ਰਹਿ ਗਈ। ਉਹਨਾਂ ਦੀਆਂ ਅੱਖਾਂ ਵਿੱਚੋਂ ਦਰਦ ਦੇ ਮਾਰੇ ਹੰਝੂ ਨਿਕਲ ਆਏ। ਭਰੇ ਗਲੇ ਨਾਲ ਕਹਿਣ ਲੱਗੀ, ਪੁੱਤ, ਹੁਣ ਤਾਂ ਮੇਰੇ ਹੱਥ ਪੈਰ ਵੀ ਠੀਕ ਤਰ੍ਹਾਂ ਕੰਮ ਨਹੀਂ ਕਰਦੇ। ਸ਼ਾਇਦ ਮੈਂ ਕੁਝ ਦਿਨਾਂ ਦੀ ਹੀ ਮਹਿਮਾਨ ਆ। ਮੈਂ ਆਪਣਾ ਬੁਢਾਪਾ ਤੁਹਾਡੇ ਨਾਲ ਕੱਟਣਾ ਚਾਹੁੰਦੀ ਹਾਂ, ਆਪਣੇ ਪੋਤੇ ਪੋਤੀਆਂ ਤੇ ਨੂੰਹ ਪੁੱਤ ਦੇ ਕੋਲ। ਮੈਂ ਕਿਤੇ ਨਹੀਂ ਜਾਣਾ। ਇਹ ਸੁਣ ਕੇ ਗੁਰਜੰਟ ਹੋਰ ਗੁੱਸੇ ਵਿੱਚ ਬੋਲਿਆ, ਮੈਂ ਤੁਹਾਨੂੰ ਪੁੱਛ ਨਹੀਂ ਰਿਹਾ, ਦੱਸ ਰਿਹਾ। ਇਹ ਸੁਣ ਕੇ ਮਮਤਾ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਟਪ-ਟਪ ਕਰਕੇ ਡਿੱਗਣ ਲੱਗੇ। ਕਹਿਣ ਲੱਗੀ, ਤੂੰ ਮੈਨੂੰ ਮੇਰੇ ਪਿੰਡ ਵਾਲੇ ਘਰ ਵਿੱਚ ਛੱਡ ਆ, ਮੈਂ ਉੱਥੇ ਕੰਮ ਵਾਲੀ ਰੱਖ ਲਵਾਂਗੀ ਤੇ ਆਪਣੀ ਕੋਠੀ ਦੇ ਕੁਝ ਕਮਰੇ ਕਿਰਾਏ ਤੇ ਚੜ੍ਹਾ ਕੇ ਆਪਣਾ ਗੁਜ਼ਾਰਾ ਕਰ ਲਵਾਂਗੀ। ਇਹ ਸੁਣ ਕੇ ਗੁਰਜੰਟ ਫਿਰ ਹੋਰ ਗੁੱਸੇ ਵਿੱਚ ਬੋਲਿਆ, ਕਿਹੜੀ ਕੋਠੀ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ? ਤੁਹਾਨੂੰ ਯਾਦ ਨਹੀਂ, ਇੱਥੇ ਆਉਣ ਦੇ ਇੱਕ ਸਾਲ ਦੇ ਅੰਦਰ ਹੀ ਤੁਸੀਂ ਉਹ ਕੋਠੀ ਮੇਰੇ ਨਾਮ ਕਰ ਦਿੱਤੀ ਸੀ। ਹੁਣ ਤਾਂ ਇੱਕ ਪਾਰਟੀ ਨਾਲ ਮੇਰੀ ਗੱਲ ਵੀ ਹੋ ਗਈ ਹੈ। ਕੁਝ ਹੀ ਦਿਨਾਂ ਵਿੱਚ ਮੈਂ ਉਸ ਕੋਠੀ ਨੂੰ ਵੇਚ ਦੇਵਾਂਗਾ। ਇਹ ਸੁਣ ਕੇ ਮਮਤਾ ਜੀ ਹੈਰਾਨ ਰਹਿ ਗਈ। ਫਿਰ ਗੁਰਜੰਟ ਨੇ ਆਪਣੀ ਪਤਨੀ ਅਰਸ਼ ਨੂੰ ਕਿਹਾ, ਮਾਂ ਨੂੰ ਅਸੀਂ ਅਗਲੇ ਹਫ਼ਤੇ ਬਿਰਧ ਆਸ਼ਰਮ ਛੱਡ ਆਵਾਂਗੇ, ਤੂੰ ਇਹਨਾਂ ਦੀ ਚਿੰਤਾ ਬਿਲਕੁਲ ਨਾ ਕਰੀਂ।
ਮਮਤਾ ਜੀ ਗੁੱਸੇ ਨਾਲ ਥਰ-ਥਰ ਕੰਬ ਉੱਠੀ। ਅੱਸੀ ਸਾਲ ਦੀ ਹੋ ਚੁੱਕੀ ਸੀ ਮਮਤਾ ਜੀ, ਫਿਰ ਵੀ ਉਹਨਾਂ ਦੀ ਸਿਹਤ ਬਿਲਕੁਲ ਠੀਕ ਸੀ, ਕੋਈ ਸਮੱਸਿਆ ਨਹੀਂ। ਬਸ ਉਹਨਾਂ ਦੇ ਹੱਥ ਪੈਰ ਥੋੜ੍ਹੇ ਕਮਜ਼ੋਰ ਹੋ ਗਏ ਸੀ ਤੇ ਉਹਨਾਂ ਨੂੰ ਚੱਲਣ ਫਿਰਨ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਣ ਲੱਗੀ। ਪਰ ਪੁੱਤ ਦੇ ਇਸ ਧੋਖੇ ਨੇ ਉਹਨਾਂ ਨੂੰ ਬਿਲਕੁਲ ਤੋੜ ਕੇ ਹੀ ਰੱਖ ਦਿੱਤਾ ਸੀ। ਪੂਰਾ ਦਿਨ ਨਾ ਤਾਂ ਉਹਨਾਂ ਨੇ ਰੋਟੀ ਖਾਧੀ, ਨਾ ਹੀ ਪਾਣੀ ਪੀਤਾ। ਸ਼ਾਮ ਨੂੰ ਅਚਾਨਕ ਹੀ ਉਹਨਾਂ ਦੀ ਧੀ ਨਿਮਰਤ ਉਹਨਾਂ ਨੂੰ ਮਿਲਣ ਆ ਗਈ। ਧੀ ਨੂੰ ਦੇਖਦੇ ਹੀ ਸਾਰਾ ਦਿਨ ਦਾ ਗੁੱਬ ਗਬਾਟ ਅੱਖਾਂ ਰਾਹੀਂ ਵਹਿ ਤੁਰਿਆ। ਮਾਂ ਨੂੰ ਰੋਂਦੇ ਹੋਏ ਦੇਖ ਕੇ ਉਹ ਇੱਕਦਮ ਹੈਰਾਨ ਰਹਿ ਗਈ। ਤਾਂ ਮਮਤਾ ਜੀ ਨੇ ਰੋਂਦੇ ਹੋਏ ਸਾਰੀ ਸੱਚਾਈ ਆਪਣੀ ਧੀ ਨੂੰ ਦੱਸ ਦਿੱਤੀ। ਮਮਤਾ ਜੀ ਨੇ ਆਪਣੀ ਧੀ ਦੇ ਨਾਲ ਕਦੇ ਵੀ ਜ਼ਿਆਦਾ ਪਿਆਰ ਨਹੀਂ ਸੀ ਕੀਤਾ, ਕਿਉਂਕਿ ਉਹ ਹਮੇਸ਼ਾ ਸੋਚਦੀ ਸੀ ਕਿ ਧੀਆਂ ਤਾਂ ਬੇਗਾਨੀਆਂ ਹੁੰਦੀਆਂ ਨੇ। ਪਰ ਅੱਜ ਧੀ ਦੇ ਮੋਢੇ ਤੇ ਸਿਰ ਰੱਖ ਕੇ ਰੋਂਦੇ ਹੋਏ ਉਸਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਉਹ ਆਪਣੀ ਮਾਂ ਦੀ ਗੋਦੀ ਵਿੱਚ ਸਿਰ ਰੱਖ ਕੇ ਰੋ ਰਹੀ ਹੈ। ਨਿਮਰਤ ਨੇ ਕਿਹਾ, ਮੰਮੀ, ਅੱਜ ਤੁਹਾਡਾ ਜਨਮ ਦਿਨ ਹੈ, ਇਸ ਲਈ ਮੈਂ ਤਾਂ ਤੁਹਾਨੂੰ ਸਰਪ੍ਰਾਈਜ਼ ਦੇਣ ਆਈ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਤੁਹਾਡੇ ਨਾਲ ਇਹ ਸਭ ਹੋ ਰਿਹਾ ਹੈ। ਮਮਤਾ ਜੀ ਹੈਰਾਨੀ ਨਾਲ ਆਪਣੀ ਧੀ ਵੱਲ ਵੇਖਣ ਲੱਗੀ। ਉਹਨਾਂ ਨੂੰ ਤਾਂ ਆਪ ਵੀ ਯਾਦ ਨਹੀਂ ਸੀ ਕਿ ਅੱਜ ਉਹਨਾਂ ਦਾ ਜਨਮ ਦਿਨ ਹੈ, ਪਰ ਨਿਮਰਤ ਨੂੰ ਸਭ ਯਾਦ ਸੀ। ਕਹਿਣ ਲੱਗੀ, ਮੰਮੀ, ਵੀਰੇ ਨੇ ਸਾਨੂੰ ਧੋਖਾ ਦੇ ਕੇ ਠੀਕ ਨਹੀਂ ਕੀਤਾ। ਉਹ ਤੁਹਾਨੂੰ ਬਿਰਧ ਆਸ਼ਰਮ ਛੱਡਣ ਦੀ ਗੱਲ ਸੋਚ ਵੀ ਕਿਵੇਂ ਸਕਦੇ ਨੇ? ਉਸੇ ਵਕਤ ਗੁਰਜੰਟ ਵੀ ਉੱਥੇ ਪਹੁੰਚ ਗਿਆ ਤੇ ਬੋਲਿਆ, ਅੱਛਾ, ਮਾਵਾਂ ਧੀਆਂ ਦੋਨੋਂ ਮਿਲ ਕੇ ਮੇਰੀਆਂ ਚੁਗਲੀਆਂ ਕਰ ਰਹੀਆਂ ਨੇ। ਨਿਮਰਤ ਗੁੱਸੇ ਵਿੱਚ ਕਹਿਣ ਲੱਗੀ, ਤੁਸੀਂ ਮਾਂ ਤੋਂ ਧੋਖੇ ਨਾਲ ਕੋਠੀ ਆਪਣੇ ਨਾਮ ਕਰਵਾ ਲਈ, ਉੱਥੇ ਤੱਕ ਤਾਂ ਠੀਕ ਸੀ, ਪਰ ਤੁਸੀਂ ਤਾਂ ਸਾਡੇ ਉਸ ਯਾਦਾਂ ਭਰੇ ਘਰ ਨੂੰ ਵੇਚਣ ਦੀਆਂ ਤਿਆਰੀਆਂ ਕਰ ਰਹੇ ਹੋ। ਤਾਂ ਅੱਗੋਂ ਗੁਰਜੰਟ ਬੋਲਿਆ, ਪਿਛਲੇ ਤਿੰਨ ਸਾਲਾਂ ਤੋਂ ਮਾਂ ਦੀ ਜ਼ਿੰਮੇਵਾਰੀ ਮੈਂ ਚੱਕ ਰਿਹਾ, ਇਸ ਲਈ ਉਸ ਕੋਠੀ ਤੇ ਮੇਰਾ ਹੀ ਅਧਿਕਾਰ ਹੈ। ਤੂੰ ਵਿੱਚ ਬੋਲਣ ਵਾਲੀ ਹੁੰਦੀ ਕੌਣ ਹੈ? ਜੇ ਤੈਨੂੰ ਮਾਂ ਦੀ ਇੰਨੀ ਪਰਵਾਹ ਹੈ ਤਾਂ ਇੱਕ ਕੰਮ ਕਰ, ਕਰੋੜਾਂ ਦੀ ਕੋਠੀ ਤਾਂ ਮੈਂ ਰੱਖ ਲੈਂਦਾ ਤੇ ਮਾਂ ਦੀ ਸੇਵਾ ਤੂੰ ਕਰ ਲਵੀਂ, ਨਹੀਂ ਤਾਂ ਇਹਨਾਂ ਨੂੰ ਬਿਰਧ ਆਸ਼ਰਮ ਭੇਜ ਦਿੰਦੇ ਆ। ਫਾਲਤੂ 'ਚ ਬੁੱਢੇ ਹੋਣ ਤੇ ਇਹਨਾਂ ਦਾ ਬੋਝ ਕੌਣ ਚੁੱਕੇ? ਫਿਰ ਨਿਮਰਤ ਨੇ ਕਿਹਾ, ਮੰਮੀ, ਤੁਸੀਂ ਵੀਰੇ ਦੀਆਂ ਗੱਲਾਂ ਤੇ ਧਿਆਨ ਨਾ ਦੇਵੋ। ਤੁਹਾਡੇ ਪੁੱਤ ਨੂੰ ਤੁਹਾਡੀ ਪਰਵਾਹ ਨਹੀਂ, ਫੇਰ ਕੀ ਹੋਇਆ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ। ਵੀਰਾ ਭਾਵੇਂ ਮੈਨੂੰ ਤਾਨੇ ਮਾਰ ਰਿਹਾ, ਪਰ ਮੈਂ ਆਪਣਾ ਫਰਜ਼ ਨਿਭਾਉਣ ਤੋਂ ਪਿੱਛੇ ਨਹੀਂ ਹਟੂੰਗੀ। ਇਹ ਸੁਣ ਕੇ ਗੁਰਜੰਟ ਗੁੱਸੇ ਵਿੱਚ ਬੋਲਿਆ, ਹਾਂ ਹਾਂ, ਲੈ ਜਾ ਇਹਨਾਂ ਨੂੰ ਆਪਣੇ ਨਾਲ, ਇਹਨਾਂ ਨੂੰ ਸ਼ੌਂਕ ਨਾਲ ਆਪਣੇ ਨਾਲ ਰੱਖੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਉਂਝ ਵੀ ਬਿਰਧ ਆਸ਼ਰਮ ਵਿੱਚ ਰਹੇ ਜਾਂ ਕਿਤੇ ਹੋਰ, ਹੁਣ ਇਹ ਮੇਰੇ ਕਿਸੇ ਕੰਮ ਦੀ ਤਾਂ ਰਹੀ ਨਹੀਂ। ਨਿਮਰਤ ਦਾ ਗਲਾ ਭਰ ਆਇਆ। ਉਹ ਭਰੇ ਗਲੇ ਨਾਲ ਬੋਲੀ, ਮੰਮੀ, ਹਜੇ ਵੀ ਤੁਹਾਡਾ ਆਪਣੇ ਪੁੱਤ ਤੇ ਪੋਤੇ-ਪੋਤੀਆਂ ਵਿੱਚ ਮੋਹ ਬਾਕੀ ਹੈ ਜਾਂ ਮੇਰੇ ਨਾਲ ਚੱਲੋਗੇ? ਮਮਤਾ ਜੀ ਕੁਝ ਬੋਲਣ ਦੀ ਹਾਲਤ ਵਿੱਚ ਨਹੀਂ ਸੀ। ਉਹਨਾਂ ਦਾ ਗਲਾ ਭਰਿਆ ਸੀ। ਅੱਖਾਂ 'ਚੋਂ ਹੰਝੂ ਪਤਾ ਨਹੀਂ ਕਦੋਂ ਦੇ ਵਹੀ ਜਾ ਰਹੇ ਸੀ। ਪੁੱਤ ਨੂੰ ਹਮੇਸ਼ਾ ਉਹਨਾਂ ਨੇ ਸਾਰਿਆਂ ਤੋਂ ਉੱਪਰ ਸਮਝਿਆ ਕਿ ਪੁੱਤ ਬੁਢਾਪੇ ਵਿੱਚ ਸੇਵਾ ਕਰੂਗਾ। ਇਹ ਸੋਚ ਕੇ ਉਹਨਾਂ ਨੇ ਹਮੇਸ਼ਾ ਉਸ ਨੂੰ ਜ਼ਿਆਦਾ ਪਿਆਰ ਦਿੱਤਾ ਤੇ ਧੀ ਨੂੰ ਤਾਂ ਵਿਦਾ ਕਰਕੇ ਹੀ ਉਹਨਾਂ ਨੇ ਆਪਣਾ ਫਰਜ਼ ਪੂਰਾ ਕਰ ਲਿਆ ਸੀ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੇ ਧੀ ਦਾ ਕੰਨਿਆਦਾਨ ਕਰਨ ਸਮੇਂ ਜੋ ਵੀ ਦਿੱਤਾ ਉਸ ਲਈ ਬਸ ਬਹੁਤ ਹੈ। ਮਮਤਾ ਜੀ ਨੇ ਝਿਜਕਦੇ ਹੋਏ ਕਿਹਾ, ਧੀਏ, ਮੈਂ ਮੰਨਦੀ ਹਾਂ ਕਿ ਤੂੰ ਮੈਨੂੰ ਬਹੁਤ ਪਿਆਰ ਕਰਦੀ ਐਂ, ਇਸ ਲਈ ਆਪਣੇ ਨਾਲ ਰੱਖਣਾ ਚਾਹੁੰਦੀ ਐਂ, ਪਰ ਮੇਰੇ ਕੋਲ ਤੈਨੂੰ ਦੇਣ ਲਈ ਕੁਝ ਨਹੀਂ ਬਚਿਆ। ਮੈਂ ਕਿਸ ਮੂੰਹ ਨਾਲ ਤੇਰੇ ਕੋਲ ਆਵਾਂ? ਮੈਂ ਤਾਂ ਸਭ ਕੁਝ ਆਪਣੇ ਪੁੱਤ ਦੇ ਨਾਮ ਕਰ ਦਿੱਤਾ ਹੈ। ਇਹ ਸੁਣ ਕੇ ਨਿਮਰਤ ਹੰਝੂ ਪੂੰਝਦੇ ਹੋਏ ਕਹਿਣ ਲੱਗੀ, ਨਹੀਂ ਮੰਮੀ, ਅਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਤੁਹਾਡਾ ਆਸ਼ੀਰਵਾਦ ਚਾਹੀਦਾ ਮੈਨੂੰ ਬਸ, ਹੋਰ ਕੁਝ ਨਹੀਂ। ਮੇਰੇ ਕੋਲ ਰੁਪਏ ਪੈਸੇ ਦੀ ਕੋਈ ਕਮੀ ਨਹੀਂ। ਭਗਵਾਨ ਨੇ ਮੇਰੇ ਪਤੀ ਨੂੰ ਇਸ ਕਾਬਿਲ ਬਣਾਇਆ ਕਿ ਉਹ ਪੂਰੇ ਪਰਿਵਾਰ ਦੀ ਦੇਖਭਾਲ ਆਪਣੇ ਦਮ 'ਤੇ ਕਰ ਸਕਦੇ ਨੇ। ਮੈਨੂੰ ਇੰਨਾ ਚੰਗਾ ਸਹੁਰਾ ਪਰਿਵਾਰ ਮਿਲਿਆ, ਜਿੱਥੇ ਮੇਰੀ ਮਾਂ ਦੇ ਪ੍ਰਤੀ ਫਰਜ਼ ਨਿਭਾਉਣ ਤੋਂ ਮੈਨੂੰ ਕੋਈ ਨਹੀਂ ਰੋਕੂਗਾ। ਮੈਨੂੰ ਕੁਝ ਨਹੀਂ ਚਾਹੀਦਾ, ਬਸ ਮੇਰੀ ਮਾਂ ਚਾਹੀਦੀ ਹੈ। ਮੈਂ ਬੁਢਾਪੇ ਵਿੱਚ ਤੁਹਾਨੂੰ ਇੱਕ ਸਨਮਾਨ ਭਰੀ ਜ਼ਿੰਦਗੀ ਦੇਣਾ ਚਾਹੁੰਦੀ ਹਾਂ, ਤੁਹਾਡੀ ਦੇਖਭਾਲ ਕਰਨਾ ਚਾਹੁੰਦੀ ਹਾਂ, ਇੱਕ ਧੀ ਹੋਣ ਦਾ ਫਰਜ਼ ਨਿਭਾਉਣਾ ਚਾਹੁੰਦੀ ਹਾਂ। ਧੀ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ ਮਮਤਾ ਜੀ ਹੈਰਾਨ ਸੀ। ਜਿਸ ਧੀ ਨੂੰ ਉਹਨਾਂ ਨੇ ਪਰਾਈ ਸਮਝਿਆ, ਘੱਟ ਪਿਆਰ ਕੀਤਾ, ਅੱਜ ਉਹੀ ਧੀ ਬੁਢਾਪੇ ਵਿੱਚ ਉਹਨਾਂ ਦੇ ਨਾਲ ਖੜ੍ਹੀ ਸੀ। ਪੁੱਤ, ਜਿਸ ਨੂੰ ਅੱਖਾਂ ਦਾ ਤਾਰਾ ਤੇ ਬੁਢਾਪੇ ਦਾ ਸਹਾਰਾ ਸਮਝ ਕੇ ਉਹਨਾਂ ਨੇ ਉਸ ਦੀ ਪਰਵਰਿਸ਼ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੀ, ਜ਼ਿਆਦਾ ਲਾਡ ਪਿਆਰ ਦਿੱਤਾ, ਅੱਜ ਉਹੀ ਨਾਲਾਇਕ ਸਾਬਿਤ ਹੋ ਚੁੱਕਿਆ ਸੀ। ਮਮਤਾ ਜੀ ਇਸ ਠੋਕਰ ਨਾਲ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ। ਉਸਨੇ ਭਰੀਆਂ ਅੱਖਾਂ ਨਾਲ ਆਪਣੇ ਪੁੱਤ ਵੱਲ ਜਾਂਦੇ ਹੋਏ ਦੇਖਿਆ ਤੇ ਬੋਲੀ, ਤੂੰ ਕਰੋੜਾਂ ਦੀ ਕੋਠੀ ਲੈ ਕੇ ਬਸ ਸੁਖੀ ਰਹੀਂ। ਹੁਣ ਇਹ ਬੁੱਢੀ ਮਾਂ ਤੇਰੀ ਜ਼ਿੰਦਗੀ ਵਿੱਚ ਦੁਬਾਰਾ ਕਦੇ ਨਹੀਂ ਆਊਗੀ। ਮੇਰੀ ਬਸ ਇਹੀ ਇੱਛਾ ਹੈ ਕਿ ਤੂੰ ਆਖਰੀ ਟਾਈਮ 'ਤੇ ਮੇਰਾ ਮੂੰਹ ਦੇਖਣ ਵੀ ਨਾ ਆਵੀਂ। ਐਨਾ ਕਹਿ ਕੇ ਕੰਬਦੇ ਹੱਥਾਂ ਨਾਲ ਨਿਮਰਤ ਦਾ ਹੱਥ ਫੜਿਆ ਤੇ ਹੌਲੀ-ਹੌਲੀ ਕਦਮਾਂ ਨਾਲ ਤੁਰਦੀ ਹੋਈ ਹਮੇਸ਼ਾ ਦੇ ਲਈ ਉੱਥੋਂ ਚਲੀ ਗਈ। ਨਿਮਰਤ ਨੇ ਤਨ ਮਨ ਨਾਲ ਆਪਣੀ ਮਾਂ ਦੀ ਸੇਵਾ ਕੀਤੀ। ਸਹੁਰਿਆਂ ਨੇ ਕਦੇ ਵੀ ਮਮਤਾ ਜੀ ਨੂੰ ਬੇਗਾਨਾਪਣ ਮਹਿਸੂਸ ਨਹੀਂ ਸੀ ਹੋਣ ਦਿੱਤਾ।
ਉਸ ਤੋਂ ਬਾਅਦ ਉਹ ਪੰਜ ਸਾਲਾਂ ਤੱਕ ਉੱਥੇ ਹਸੀ-ਖੁਸ਼ੀ ਆਪਣੀ ਧੀ ਦੇ ਨਾਲ ਰਹੀ। ਪੁੱਤ ਦੇ ਦਿੱਤੇ ਹੋਏ ਜ਼ਖਮ ਉਹਨਾਂ ਨੂੰ ਪਰੇਸ਼ਾਨ ਕਰਦੇ ਸੀ, ਪਰ ਧੀ ਤੇ ਜਵਾਈ ਦਾ ਪਿਆਰ ਉਹਨਾਂ ਦੇ ਜੀਵਨ ਨੂੰ ਸਕੂਨ ਦੇ ਰਿਹਾ ਸੀ। ਆਖਰੀ ਟਾਈਮ ਤੇ ਉਹ ਸਕੂਨ ਦੇ ਨਾਲ ਇਸ ਦੁਨੀਆ ਤੋਂ ਗਈ ਤੇ ਨਿਮਰਤ ਨੂੰ ਵੀ ਇੱਕ ਸਕੂਨ ਸੀ ਕਿ ਉਹ ਬੁਢਾਪੇ ਵਿੱਚ ਆਪਣੀ ਮਾਂ ਦੀ ਸੇਵਾ ਕਰ ਸਕੀ। ਦੇਖਦੇ ਹੀ ਦੇਖਦੇ ਕਈ ਸਾਲ ਬੀਤ ਗਏ। ਗੁਰਜੰਟ ਨੇ ਕਦੇ ਆਪਣੀ ਭੈਣ ਦੀ ਖੋਜ ਖਬਰ ਨਹੀਂ ਲਈ ਤੇ ਗੁਰਜੰਟ ਨੇ ਜੋ ਘਟੀਆ ਹਰਕਤ ਆਪਣੀ ਮਾਂ ਦੇ ਨਾਲ ਕੀਤੀ ਸੀ, ਉਸ ਤੋਂ ਬਾਅਦ ਨਿਮਰਤ ਨੇ ਵੀ ਆਪਣੇ ਭਰਾ ਨਾਲ ਕੋਈ ਰਿਸ਼ਤਾ ਰੱਖਣਾ ਸਹੀ ਨਾ ਸਮਝਿਆ। ਹੌਲੀ-ਹੌਲੀ ਵਕਤ ਬੀਤਦਾ ਗਿਆ। ਪੰਦਰਾਂ ਸਾਲਾਂ ਬਾਅਦ ਇੱਕ ਦਿਨ ਨਿਮਰਤ ਆਪਣੇ ਨੂੰਹ ਪੁੱਤ ਦੇ ਵਿਆਹ ਦੀ ਐਨਵਰਸਰੀ ਤੇ ਬਿਰਧ ਆਸ਼ਰਮ ਵਿੱਚ ਦਾਨ ਕਰਨ ਪਹੁੰਚ ਗਈ। ਉੱਥੇ ਉਸਨੇ ਆਪਣੇ ਭਰਾ ਗੁਰਜੰਟ ਨੂੰ ਦੇਖਿਆ। ਨਿਮਰਤ ਨੂੰ ਦੇਖਦੇ ਹੀ ਪਛਤਾਵੇ ਵਿੱਚ ਹੰਝੂ ਬਹਾਉਂਦੇ ਹੋਏ ਕਹਿਣ ਲੱਗਿਆ, ਮੈਨੂੰ ਮਾਫ਼ ਕਰ ਦੇ ਨਿਮਰਤ, ਮੈਂ ਮਾਂ ਦੇ ਨਾਲ ਜੋ ਵੀ ਕੀਤਾ ਉਹੀ ਮੇਰੇ ਨੂੰਹ ਪੁੱਤ ਨੇ ਮੇਰੇ ਨਾਲ ਕਰਿਆ। ਮੈਂ ਮਾਂ ਦੀ ਕੋਠੀ ਦੇ ਲਈ ਮਾਂ ਦੇ ਨਾਲ ਧੋਖਾ ਕੀਤਾ ਸੀ ਤੇ ਬਾਅਦ ਵਿੱਚ ਮੇਰੇ ਨੂੰਹ ਪੁੱਤ ਨੇ ਵੀ ਮੇਰੇ ਘਰ ਨੂੰ ਲੈ ਕੇ ਮੇਰੇ ਨਾਲ ਧੋਖਾ ਕਰ ਦਿੱਤਾ। ਅੱਜ ਨਾ ਤਾਂ ਮੇਰਾ ਪੁੱਤ ਮੈਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਹੈ ਤੇ ਨਾ ਹੀ ਮੇਰੀ ਧੀ। ਪਰ ਸਾਡੀ ਮਾਂ ਤਾਂ ਖੁਸ਼ਕਿਸਮਤ ਸੀ, ਉਹਨਾਂ ਨੂੰ ਘੱਟੋ-ਘੱਟ ਧੀ ਦਾ ਸਾਥ ਤਾਂ ਮਿਲਿਆ। ਮੈਂ ਅਭਾਗਾ ਇਸ ਲਈ ਅੱਜ ਬਿਰਧ ਆਸ਼ਰਮ ਵਿੱਚ ਜੀਵਨ ਦੇ ਅੰਤਿਮ ਦਿਨ ਗੁਜ਼ਾਰ ਰਿਹਾ। ਤੇਰੀ ਭਾਬੀ ਵੀ ਪਿਛਲੇ ਸਾਲ ਗੁਜ਼ਰ ਗਈ। ਉਹ ਜਦ ਤੱਕ ਆਸ਼ਰਮ ਵਿੱਚ ਸੀ ਉਸ ਦਾ ਮਨ ਛਟਪਟਾਉਂਦਾ ਰਹਿੰਦਾ, ਪਰ ਮੈਂ ਆਪਣੇ ਮਨ ਨੂੰ ਇਹੀ ਸੋਚ ਕੇ ਸਮਝਾ ਲਿਆ ਕਿ ਇਹ ਮੇਰੇ ਕਰੇ ਹੋਏ ਬੁਰੇ ਕਰਮਾਂ ਦਾ ਫਲ ਹੈ। ਨਿਮਰਤ ਉਸ ਦੀ ਦੁਰਗਤੀ ਦੇਖ ਕੇ ਸੁੰਨ ਰਹਿ ਗਈ ਸੀ, ਪਰ ਉਸਦੇ ਕੋਲ ਹੌਸਲਾ ਦੇਣ ਦੇ ਲਈ ਕੋਈ ਸ਼ਬਦ ਨਹੀਂ ਸੀ, ਕਿਉਂਕਿ ਇਸ ਇਨਸਾਨ ਨੇ ਉਸਦੀ ਬੁੱਢੀ ਮਾਂ ਨੂੰ ਇੰਨਾ ਤੜਪਾਇਆ ਸੀ। ਇਸ ਲਈ ਉਹ ਅੱਖਾਂ ਵਿੱਚ ਹੰਝੂ ਲਏ ਬਿਨਾਂ ਕੁਝ ਬੋਲੇ ਉੱਥੋਂ ਵਾਪਸ ਚਲੀ ਗਈ। ਅੱਜ ਸਾਲਾਂ ਬਾਅਦ ਗੁਰਜੰਟ ਨੂੰ ਇਸ ਹਾਲਤ ਵਿੱਚ ਦੇਖ ਕੇ ਨਿਮਰਤ ਸੋਚਣ ਤੇ ਮਜਬੂਰ ਹੋ ਗਈ ਕਿ ਇਨਸਾਨ ਦੇ ਕੋਲ ਜਦ ਤੱਕ ਤਾਕਤ ਤੇ ਜਵਾਨੀ ਹੈ, ਉਦੋਂ ਤੱਕ ਉਹ ਬੇਲਗਾਮ ਘੋੜੇ ਵਾਂਗ ਦੌੜਦਾ ਰਹਿੰਦਾ ਹੈ, ਪਰ ਜਦ ਵਕਤ ਦਾ ਪਹੀਆ ਘੁੰਮਦਾ ਹੈ ਤਾਂ ਸਭ ਨੂੰ ਆਪਣੇ ਕਰਮਾਂ ਦਾ ਹਿਸਾਬ ਚੁਕਾਉਣਾ ਹੀ ਪੈਂਦਾ ਹੈ। ਅੱਜ ਦੀ ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਇੱਕ ਲਾਈਕ ਤੇ ਸ਼ੇਅਰ ਸਾਡਾ ਹੌਸਲਾ ਵਧਾਉਂਦਾ ਹੈ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।